ਸਰ, ਕਿਸ ਤਰ੍ਹਾਂ ਦਾ ਮਸਲਾ ਸੀਗਾ ਕਿ Accident ਹੋਇਆ ਜੀ?
ਅਸੀਂ ਨਾ ਮੌਕੇ ਤੇ ਪਹੁੰਚੇ ਹਾਂ ਇੱਥੇ, ਆਈਸ ਬਲੂ ਦੇ ਨਜ਼ਦੀਕ ਹੋਇਆ ਹੈ। ਇਹ ਜਿਹੜੇ ਹੈਗੇ ਆ ਮੋਟਰਸਾਈਕਲ ਵਾਲੇ ਦੋ ਮੁੰਡੇ ਸੀ, ਇੱਕ ਅਰਨ ਤੇ ਇੱਕ ਸੁਨੀਲ ਮਾਮਾ ਭਾਂਜਾ। ਸੁਨੀਲ ਕੁਮਾਰ ਨੇ ਇਹ ਪਿੱਛੋਂ ਮੋਟਰਸਾਈਕਲ ਤੇ ਆਰਨੀ ਵਾਲੇ ਤੋਂ ਆ ਰਹੇ ਸੀ ਚੰਨਣ ਖੜਾ ਸਾਈਡ ਤੋਂ, ਤਾਂ ਇਹ ਕੈਂਟਰ ਵੀ ਉਧਰੋਂ ਹੀ ਆ ਰਿਹਾ ਸੀਗਾ। ਇਹ ਹੁਣ ਮੌਕੇ ਤੇ ਕੈਂਟਰ ਸਾਈਡ ਨੂੰ ਕਰਨ ਲੱਗਾ ਸੀਗਾ ਤੇ ਇਹਦੇ ਵਿੱਚ ਹੁਣ ਪਿੱਛੋਂ ਲਿਆ ਕੇ ਮੋਟਰਸਾਈਕਲ ਵੱਜਾ ਪਿਛਲੇ ਟਾਇਰ ਕੋਲੇ। ਤੇ ਅੱਗੇ ਹੁਣ ਦੇਖਦੇ ਆ, ਜਿਹੜਾ ਸੁਨੀਲ ਕੁਮਾਰ ਆ ਇਹ ਤੇ ਡੈਥ ਹੋ ਗਈ ਹੈ ਹਸਪੀਟਲ ਜਾ ਕੇ, ਤੇ ਜਿਹੜਾ ਅਰਨ ਕੁਮਾਰ ਆ ਇਹਨੂੰ ਰੈਫਰ ਕਰਤਾ ਹੈ। ਤੇ ਬਾਕੀ ਅਗਲੀ ਕਾਰਵਾਈ ਜੋ ਹੁਣ ਉਹਨਾਂ ਦੇ ਆਉਂਦੇ ਆ, ਵਾਰਸ ਆਉਂਦੇ ਆ, ਉਹਨਾਂ ਮੁਤਾਬਕ ਬਣਦੀ ਕਾਰਵਾਈ।
ਦੱਸਿਆ ਜਾ ਰਿਹਾ ਮੋਟਰਸਾਈਕਲ ਦੀ ਸਪੀਡ ਅਧਿਕ ਸੀਗੀ ਸਰ।
ਮੋਟਰਸਾਈਕਲ ਦੀ ਸਪੀਡ ਜ਼ਿਆਦਾ ਦੱਸਦੇ ਆ ਜੀ।
ਕਿੰਨੀ ਕੁ ਦੱਸਦੀ ਹੈ, ਕੋਈ ਅੰਦਾਜ਼ਾ?
ਇਹਦਾ ਕੋਈ ਪਤਾ ਨਹੀਂ, ਇਹ ਤਾਂ ਹੁਣ ਮੌਕੇ ਤੇ ਪਤਾ ਲੱਗੇ ਜਿਹੜੇ ਜਿਹੜੇ ਸੱਟਾਂ ਗਵਾਹ।
ਠੀਕ। ਕਿਸ ਤਰ੍ਹਾਂ ਦਾ ਹਾਦਸਾ ਸਰ?
ਹਾਂ, ਮੈਂ ਸਿਵਲ ਹਸਪਤਾਲ ਤੋਂ ਹਾਂ, ਡਾਕਟਰ ਧਰਮਵੀਰ। ਇਹ ਸੁਨੀਲ ਤੇ ਅਰੁਣ ਦੋ ਸੀਗੇ ਪੇਸ਼ੈਂਟ। ਇਹਨਾਂ ਦਾ ਕੀ ਮੋਟਰਸਾਈਕਲ ਤੇ ਜਾ ਰਹੇ ਸੀਗੇ ਤੇ ਟਰੱਕ ਵਿੱਚ ਇਹਨਾਂ ਦਾ Accident ਹੋ ਗਿਆ ਸੀਤੋ ਬਾਈਪਾਸ ਚੌਂਕ ਤੇ, ਤੇ ਜਿੰਨੇ ਵਿੱਚੋਂ ਕੀ ਹੈ ਅਰੁਣ ਨੂੰ ਤਾਂ ਰੈਫਰਡ ਹੋ ਗਿਆ, ਦੋਨੋਂ ਰੈਫਰ ਕੀਤਾ ਸੀ, ਪਰ ਸੁਨੀਲ ਦੀ ਡੈਥ ਹੋ ਗਈ।
ਕੋਈ ਪੁਲਿਸ ਨੂੰ ਸਿੱਧਾ?
ਹਾਂ, ਪੁਲਿਸ ਨੂੰ ਅਸੀਂ ਇਨਫੋਰਮ ਕਰਤਾ ਇਸ ਬਾਰੇ 'ਚ।
ਅਸੀਂ ਨਾ ਮੌਕੇ ਤੇ ਪਹੁੰਚੇ ਹਾਂ ਇੱਥੇ, ਆਈਸ ਬਲੂ ਦੇ ਨਜ਼ਦੀਕ ਹੋਇਆ ਹੈ। ਇਹ ਜਿਹੜੇ ਹੈਗੇ ਆ ਮੋਟਰਸਾਈਕਲ ਵਾਲੇ ਦੋ ਮੁੰਡੇ ਸੀ, ਇੱਕ ਅਰਨ ਤੇ ਇੱਕ ਸੁਨੀਲ ਮਾਮਾ ਭਾਂਜਾ। ਸੁਨੀਲ ਕੁਮਾਰ ਨੇ ਇਹ ਪਿੱਛੋਂ ਮੋਟਰਸਾਈਕਲ ਤੇ ਆਰਨੀ ਵਾਲੇ ਤੋਂ ਆ ਰਹੇ ਸੀ ਚੰਨਣ ਖੜਾ ਸਾਈਡ ਤੋਂ, ਤਾਂ ਇਹ ਕੈਂਟਰ ਵੀ ਉਧਰੋਂ ਹੀ ਆ ਰਿਹਾ ਸੀਗਾ। ਇਹ ਹੁਣ ਮੌਕੇ ਤੇ ਕੈਂਟਰ ਸਾਈਡ ਨੂੰ ਕਰਨ ਲੱਗਾ ਸੀਗਾ ਤੇ ਇਹਦੇ ਵਿੱਚ ਹੁਣ ਪਿੱਛੋਂ ਲਿਆ ਕੇ ਮੋਟਰਸਾਈਕਲ ਵੱਜਾ ਪਿਛਲੇ ਟਾਇਰ ਕੋਲੇ। ਤੇ ਅੱਗੇ ਹੁਣ ਦੇਖਦੇ ਆ, ਜਿਹੜਾ ਸੁਨੀਲ ਕੁਮਾਰ ਆ ਇਹ ਤੇ ਡੈਥ ਹੋ ਗਈ ਹੈ ਹਸਪੀਟਲ ਜਾ ਕੇ, ਤੇ ਜਿਹੜਾ ਅਰਨ ਕੁਮਾਰ ਆ ਇਹਨੂੰ ਰੈਫਰ ਕਰਤਾ ਹੈ। ਤੇ ਬਾਕੀ ਅਗਲੀ ਕਾਰਵਾਈ ਜੋ ਹੁਣ ਉਹਨਾਂ ਦੇ ਆਉਂਦੇ ਆ, ਵਾਰਸ ਆਉਂਦੇ ਆ, ਉਹਨਾਂ ਮੁਤਾਬਕ ਬਣਦੀ ਕਾਰਵਾਈ।
ਦੱਸਿਆ ਜਾ ਰਿਹਾ ਮੋਟਰਸਾਈਕਲ ਦੀ ਸਪੀਡ ਅਧਿਕ ਸੀਗੀ ਸਰ।
ਮੋਟਰਸਾਈਕਲ ਦੀ ਸਪੀਡ ਜ਼ਿਆਦਾ ਦੱਸਦੇ ਆ ਜੀ।
ਕਿੰਨੀ ਕੁ ਦੱਸਦੀ ਹੈ, ਕੋਈ ਅੰਦਾਜ਼ਾ?
ਇਹਦਾ ਕੋਈ ਪਤਾ ਨਹੀਂ, ਇਹ ਤਾਂ ਹੁਣ ਮੌਕੇ ਤੇ ਪਤਾ ਲੱਗੇ ਜਿਹੜੇ ਜਿਹੜੇ ਸੱਟਾਂ ਗਵਾਹ।
ਠੀਕ।